ਚੱਲ ਕੱਪੜੇ ਸੁੱਕ ਗਏ ਸਾਰੇ। ਹਾਂ, ਕਿੰਨਾ ਟਾਈਮ ਹੋ ਗਿਆ ਵਾ, ਬੱਸ ਤੇ ਆਉਣ ਵਾਲੀ ਆ ਬਸ, ਭਾਵੇਂ ਆ ਹੀ ਗਈ ਹੋਵੇ ਤੇ ਮੈਂ ਗਈ ਨਹੀਂ ਲੈਣ ਕੁੜੀ ਨੂੰ। ਹਾਏ ਹਾਏ, ਜਾ ਕੇ ਲਿਆਵਾਂ ਮੈਂ, ਸੜਕ ਪਾਰ ਕਰਨੀ ਹੁੰਦੀ, ਉਹਨੂੰ ਪਤਾ ਨੀ ਲੱਗਦਾ ਨਿਆਣੀ ਨੂੰ। ਹਾਏ ਹਾਏ, ਲੱਗਦਾ ਆ ਹੀ ਗਈ ਆ ਗੁਰਲੀਨ।
ਮੰਮਾ ਜੀ, ਤੁਸੀਂ ਲੈਣ ਨਹੀਂ ਆਏ ਅੱਜ?
ਉਹ ਪੁੱਤ, ਮੈਂ ਕੱਪੜੇ ਜੋੜਨ ਡੈ ਪਈ ਤੇ ਮੈਨੂੰ ਚੇਤਾ ਹੀ ਭੁੱਲ ਗਿਆ ਟਾਈਮ ਦਾ। ਚੱਲ ਕੋਈ ਨਹੀਂ, ਧਿਆਨ ਨਾਲ ਇੱਧਰ ਉੱਧਰ ਵੇਖ ਕੇ ਫੇਰ ਸੜਕ ਪਾਰ ਕਰਿਆ ਕਰ, ਠੀਕ ਵਾ ਨਾ?
ਠੀਕ ਆ।
ਆਹੋ, ਚੱਲ ਆ ਜਾ ਮੇਰੀ ਧੀ, ਮੈਂ ਤੇ ਡੀਕਣ ਡਈ ਉਦੋਂ ਦੀ। ਤਾਂ ਮੈਂ ਗੇਟ ਬੰਦ ਕਰਦਾ। ਚਲ ਆ, ਚੱਲ ਆ ਪੁੱਤ। ਚੱਲ ਤੂੰ ਬਹਿ ਜਾ ਮੇਰੀ ਧੀ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਵਾਂ ਪਹਿਲਾਂ। ਚੰਗਾ, ਪਾਣੀ ਪੀਣਾ ਵਾ ਨਾ?
ਹਾਂ, ਦੇ ਦਿਓ।
ਹੋਰ ਗੁਰਲੀਨ ਬਾਊ, ਕੀ ਕਰਨ ਡਈ ਆ?
ਵੀਰ ਜੀ, ਪੜ੍ਹਨ ਡਈ ਆ।
ਅੱਛਾ ਅੱਛਾ, ਸਮਝ ਆਉਂਦੀ ਚੰਗੀ ਤਰ੍ਹਾਂ?
ਹਾਂਜੀ, ਆ ਸਮ ਸਮਝਾ ਦਿਓ।
ਹੁਣ ਨਾ ਮੈਂ ਚੱਲਾਂ ਕਿਤੇ ਕੰਮ।
ਅੱਛਾ।
ਮੈਂ ਨਾ ਬਹੁ ਹੁਣ ਕਿਤੇ ਕੰਮ ਚੱਲਾਂ ਵਾਂ ਤੇ ਮੈਂ ਰਾਤੀ ਆ ਕੇ ਸਮਝਾ ਦੂੰਗਾ, ਠੀਕ ਆ?
ਠੀਕ ਆ। ਠੀਕ ਆ।
ਹੋਰ ਕੋਈ ਪੁੱਛਣਾ ਹੋਊਗਾ ਨਾ ਤਾਂ ਲੱਭ ਛੱਡੀ ਆਉਂਦੇ ਨੂੰ, ਮੈਂ ਸਮਝਾ ਦੂੰਗਾ ਰਾਤ ਆ ਕੇ।
ਠੀਕ ਆ।
ਹਾਂ, ਚੱਲ ਠੀਕ ਆ ਪੁੱਤ, ਪੜ੍ਹ ਲੈ।
ਠੀਕ।
ਗੁਰਲੀਨ।
ਹਾਂਜੀ।
ਪੁੱਤ, ਵੀਰ ਆਇਆ ਸੀ ਤੇਰੇ ਲਾਗੇ?
ਹਾਂਜੀ।
ਅੱਛਾ, ਕੀ ਕਹਿੰਦਾ ਸੀਗਾ?
ਕਹਿੰਦਾ ਕਿ ਜਿਹੜਾ ਕੋਈ ਸਮ ਸੁਮ ਨਹੀਂ ਨਾ ਆਉਂਦਾ, ਪੁੱਛ ਲਿਆ ਕਰ, ਮੈਨੂੰ ਸਮਝਾ ਦੂੰਗਾ।
ਵੇਖ ਲਾ, ਤੂੰ ਕਹਿੰਦੀ ਹੁੰਦੀ ਸੀ ਨਾ ਵੀ ਵੀਰ ਮੈਨੂੰ ਪਿਆਰ ਨੀ ਗੇ ਕਰਦੇ, ਹਨਾ? ਤੇ ਵੇਖ ਲਾ ਕਿੰਨਾ ਚੰਗਾ ਵਾ, ਆਣ ਕੇ ਪੁੱਛਣ ਡਿਆ ਸੀ ਨਾ।
ਹੂੰ।
ਫਿਰ ਵੀ ਭੈਣ ਭੈਣ ਹੀ ਹੁੰਦੀ ਆ ਨਾ, ਹਨਾ? ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰਿਆ ਕਰ ਕਿਸੇ ਗੱਲ ਦਾ ਵੀ। ਉਹ ਹੁਣ ਮਾਤਾ ਵਾ ਨਾ, ਤੇ ਮਾਤਾ ਦੀ ਉਮਰ ਦੇ ਹਿਸਾਬ ਦੇ ਨਾਲ ਉਹ ਕਿਦਾਂ ਦਾ ਸੁਭਾਅ ਹੋ ਗਿਆ ਉਹਦਾ, ਤੇ ਤੂੰ ਨਹੀਂ ਗੁੱਸਾ ਕਰਨਾ ਕਿਸੇ ਦੀ ਗੱਲ ਦਾ ਵੀ, ਚੰਗਾ?
ਠੀਕ ਆ।
ਆਹੋ, ਹੌਲੀ ਹੌਲੀ ਸਭ ਕੁਝ ਚੰਗਾ ਹੋ ਜਾਣਾ ਵਾ। ਪਹਿਲਾਂ ਵੀਰ ਵੀ ਇਦਾਂ ਕਰਦੇ ਹੁੰਦੇ ਸੀ ਨਾ, ਤੇ ਵੇਖ ਲਾ ਉਹ ਵੀ ਕਿੰਨੇ ਚੰਗੇ ਹੋ ਗਏ ਹੁਣ।
ਹਾਂ।
ਤੈਨੂੰ ਵੇਖ ਲਾ ਪੁੱਛਣ ਡਿਆ ਸੀ ਵੀ ਮੈਂ ਰਾਤ ਆਣ ਕੇ ਤੈਨੂੰ ਸਮ ਸਮਝਾ ਦੂੰਗਾ ਸਾਰੇ, ਹੈਂ?
ਹੂੰ।
ਤੇ ਕੋਈ ਗੱਲ ਨਹੀਂ, ਤੂੰ ਨਹੀਂ ਹੁਣ ਕਿਸੇ ਦੀ ਗੱਲ ਦਾ ਗੁੱਸਾ ਕਰਨਾ, ਬਸ ਹੁਣ ਤੂੰ ਪੜ੍ਹਨਾ ਵਾ ਮਨ ਲਾ ਕੇ, ਠੀਕ ਆ ਨਾ? ਤੇ ਪੜ੍ਹ ਕੇ ਤੇ ਕੁਝ ਬਣ ਕੇ ਦੱਸਣਾ ਵਾ।
ਠੀਕ ਆ।
ਠੀਕ ਆ ਨਾ? ਕੋਈ ਗੱਲ ਨਹੀਂ ਪੁੱਤ, ਵੇਖੀ ਇਦਾਂ ਹੀ ਸਾਡੇ ਦਿਨ ਬਦਲ ਜਾਣੇ ਆ ਤੇ ਮੇਰੀ ਧੀ ਨੇ ਵੱਡੀ ਅਫਸਰ ਬਣ ਜਾਣਾ ਵਾ, ਹੈਂ?
ਹੂੰ।
ਕੋਈ ਗੱਲ ਨਹੀਂ, ਪੜ੍ਹ ਹੁਣ ਤੂੰ ਮੇਰੀ ਧੀ, ਚੰਗਾ? ਤੇ ਮੈਂ ਦੁੱਧ ਗਰਮ ਕਰਕੇ ਲਿਆਉਣੀ ਤੇਰੇ ਵਾਸਤੇ।
ਠੀਕ ਆ।
ਚੱਲ ਯਾਰ, ਟਾਈਮ ਨਾਲ ਜਾ ਕੇ ਹੋ ਕੇ ਆਵਾਂ, ਲੇਟ ਹੋ ਜਾਣਾ ਮੁੜ ਕੇ ਹਨੇਰਾ ਹੋ ਜਾਣਾ ਮੈਨੂੰ।
ਉਹ ਮੇਰੀ ਗੱਲ ਸੁਣ ਪੁੱਤ, ਕਿੱਥੇ ਚੱਲਿਆ ਵਾ?
ਪਾਪਾ, ਕੰਮ ਹੀ ਕਿਤੇ ਤੇ ਉੱਥੇ ਚੱਲਾਂ ਵਾਂ।
ਤੂੰ ਕੋਈ ਮਾੜਾ ਮੋਟਾ ਪੜ੍ਹ ਪੁੜ ਲਿਆ ਕਰ।
ਉਹ ਸਵੇਰ ਦਾ ਪਾਣੀ ਡਿਆ ਸੀਗਾ ਤੇ ਹੁਣ ਫੋਨ ਆਇਆ, ਦੋ ਮਿੰਟ ਹੋ ਕੇ ਆ ਗਿਆ ਜੇ ਮੈਂ।
ਹੈਂ? ਉਹ ਮੇਰੀ ਗੱਲ ਸੁਣ ਕਮਲਿਆ, ਉਹ ਆਪਣੀ ਭੈਣ ਨਿੱਕੀ ਨੂੰ ਤੇ ਭਰਾ ਨੂੰ ਲੈ ਕੇ ਦਸ ਮਿੰਟ ਵਿਆਹ ਕਰ। ਹਾਂ, ਉਹ ਵੀ ਕਹਿਣ ਡਈ, ਕਹਿੰਦੀ ਮੈਨੂੰ ਸਮਝ ਨਹੀਂ ਆਉਂਦੇ।
ਓਏ
ਮੈਂ ਕਿਹਾ ਮੈਨੂੰ ਵੀ ਨਹੀਂ ਇਹਦਾ ਪਤਾ ਲੱਗਦਾ, ਤੇ ਮੈਂ ਕਿਹਾ ਚੱਲ ਸੈਰ ਹੁੰਦਾ ਤੈਨੂੰ ਸਮਝਾ ਦੂਗਾ।
ਓਹੋ, ਮੈਨੂੰ ਕਹਿਣ ਡਈ ਹੁਣ ਵੀ, ਤੇ ਮੈਂ ਕਿਹਾ ਤੂੰ ਹੋਰ ਕੱਢ ਛੱਡ ਮਾੜੇ ਮੋਟੇ, ਤੇ ਮੈਂ ਰਾਤੀ ਆ ਕੇ ਤੈਨੂੰ ਸਮਝਾ ਦੂੰਗਾ ਚੰਗੀ ਤਰ੍ਹਾਂ ਬਹਿ ਕੇ ਲਾਗੇ।
ਹੈਂ?
ਹੁਣ ਕਾਹਲੀ ਕਾਹਲੀ ਚ ਤੈਨੂੰ ਪਤਾ ਲੱਗਣਾ।
ਉਹ ਪੁੱਤ, ਤੂੰ ਤੇ ਘਰ 'ਚ ਸਿਆਣਾ ਬੰਦਾ ਵਾ, ਠੀਕ ਨੀ? ਹੁਣ ਜੇ ਤੈਨੂੰ ਨੀ ਉਹਨੇ ਕਹਿਣਾ ਤੇ ਕਿਹਨੂੰ ਕਹਿਣਾ ਵਾ, ਠੀਕ ਨੀ?
ਓਹੋ, ਕਹਿਣਾ ਤੇ ਮੈਨੂੰ ਹੀ ਆ, ਤੇ ਮੈਂ ਕਿਹੜਾ ਮਨਾ ਕਰਤਾ ਵਾ।
ਆਹੋ, ਤੇ ਕੋਈ ਦਸ ਮਿੰਟ ਲੈ ਕੇ ਤੇ ਬਹਿ ਜਾ ਕਰ।
ਕੋਈ ਗੱਲ ਨਹੀਂ, ਰਾਤੀ ਮੈਂ ਪੜ੍ਹਾ ਦਿਆ ਕਰੂੰਗਾ ਦੋਵਾਂ ਜਣਿਆਂ ਨੂੰ ਲੈ ਕੇ।
ਆਹੋ, ਜਾ ਨਾ ਫੇਰਾ ਮਾਰੇ ਤੇ ਆਣ ਕੇ ਉਹਨਾਂ ਨੂੰ ਦੋਵਾਂ ਨੂੰ ਭੈਣ ਭਰਾਵਾਂ ਨੂੰ ਲੈ ਨਾਲ ਤੇ ਬਾਲ ਉੱਥੇ।
ਆਹੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਪੜ੍ਹਾ ਦੂੰਗਾ।
ਆਹੋ, ਤੇ ਨਾਲੇ ਆਪ ਵੀ ਕਿਤਾਬ ਕਤੂਬ ਵੇਖ ਲਿਆ ਕਰ, ਫਿਰਦਾ ਨਾ ਰਹਿ ਜੀ ਕਿਤੇ।
ਉਹ ਨਹੀਂ ਨਹੀਂ, ਅੱਗੇ ਕਿਹੜਾ ਫਿਰਦਾ ਮੈਂ, ਹੁਣੀ ਚੱਲਾਂ ਦੋ ਮਿੰਟ।
ਆਹੋ ਆਹ ਚੰਗਾ।
ਹਰੀਨ, ਤੂੰ ਕੱਲ ਕਿਉਂ ਨਹੀਂ ਆਈ?
ਮੈਂ ਆਪਣੀ ਮੰਮਾ ਨਾਲ ਵਾਂਢੇ ਗਈ ਸੀ।
ਅੱਛਾ, ਵਾਂਢੇ ਗਈ ਸੀ।
ਹਾਂ।
ਰੋਜ਼ ਆਇਆ ਕਰ, ਠੀਕ ਆ? ਇਹ ਵੇਲੇ ਫਿਰ ਮੇਰਾ ਦਿਲ ਨਹੀਂ ਲੱਗਦਾ, ਮੈਂ ਇਕੱਲੀ ਹੁੰਦੀ ਘਰ।
ਠੀਕ ਆ।
ਠੀਕ ਆ ਨਾ?
ਠੀਕ ਆ।
ਫਿਰ ਕੱਲ ਕਿੰਨੇ ਕੁ ਟਾਈਮ ਨਾਲ ਆਏ ਸੀ?
ਕੱਲ ਆ ਗਈ।
ਕਿੰਨੇ ਕੁ ਟਾਈਮ ਨਾਲ? ਪੰਜ ਛੇ ਵਜੇ ਆ ਗਏ ਹੋਣੇ।
ਹਾਂਜੀ।
ਅੱਛਾ, ਚੱਲ ਖੇਲੀਏ।
ਚੱਲ ਖੇਲੀਏ।
ਚਿੜੀ ਉੱਡ, ਹਾਥੀ ਉੱਡ, ਹੱਥ ਕਰ।
ਵੇਖ ਕਿੱਡੀਆਂ ਵਿਹਲੀਆਂ ਹੋ ਕੇ ਬੈਠੀਆਂ ਨੇ ਕਿਤੇ ਇਹ ਤੇ ਬਾਬਾ ਕਿਤੇ ਖੇਡਣ 'ਚ ਹੀ ਰਹਿੰਦੀਆਂ ਨੇ ਬਸ। ਨੀ ਤੇ ਕੀ ਕੀ ਕਰਨ ਡਈਆਂ ਜੇ ਤੁਸੀਂ ਕੁੜੀਓ?
ਦਾਦੀ ਖੇਡਣ ਦੇ।
ਤੇ ਖੇਡਦੀਆਂ ਹੀ ਰਹਿਣਾ ਪੁੱਤ ਸਾਰਾ ਦਿਨ, ਕੋਈ ਕੰਮ ਧੰਦਾ ਕੋਈ ਨਹੀਂ ਕਰਨਾ?
ਹੁਣੇ ਹਜੇ ਤਾਂ ਆਈ ਆ।
ਹੂੰ ਇਹ ਇਹ ਤੇ ਵਿਹਲੀ ਆ ਤੁਰੀ ਰਹਿੰਦੀ ਆ ਤੇਰੇ ਵੱਲ, ਇਹ ਤਾਂ ਤੈਨੂੰ ਖਰੇ ਪੜ੍ਹਨ ਵੀ ਨਹੀਂ ਦੇਣਾ, ਇਹ ਖੇਡੇ ਲਾ ਛੱਡਦੀ ਤੈਨੂੰ, ਨਾ ਕੋਈ ਤੈਨੂੰ ਕੰਮ ਕਰਨ ਦਿੰਦੀ ਆ।
ਹੁਣੇ ਹਜੇ ਆਪਾਂ ਖੇਡਣ ਦੇ।
ਆ ਜਾਂਦੀ ਆ ਇਹ ਤੇ ਆ ਜਾ ਖੇਡੀਏ ਬਸ, ਘਰੋਂ ਬਸਤਾ ਸੁੱਟਦੀ ਆ ਤੇ ਆ ਜਾਂਦੀ ਇੱਧਰ ਨੂੰ ਉਸੇ ਵੇਲੇ ਖੇਡੇ ਲਾਉਣ ਤੈਨੂੰ, ਵੀ ਇਹ ਨਾ ਕਿਤੇ ਕੰਮ ਕੋਈ ਸਿੱਖ ਲੈ ਤੇ ਨਾ ਇਹ ਪੜ੍ਹ ਲੈ। ਕਰੋ ਜਿੱਦਾਂ ਮਰਜ਼ੀ, ਮੈਨੂੰ ਕੀ, ਮੈਂ ਤੇ ਐਵੇਂ ਸਿਰ ਖਪਾਉਂਦੀ ਰਹਿੰਦੀ ਆ ਤੁਹਾਡੇ ਨਾਲ।
ਦਾਦੀ ਇਸ ਤਰ੍ਹਾਂ ਬੋਲਦੀ, ਠੀਕ ਆ? ਤੂੰ ਗੁੱਸਾ ਨਾ ਕਰੀ।
ਠੀਕ ਆ।
ਚਲ ਆ, ਆਪਾਂ ਖੇਲੀਏ। ਠੀਕ ਆ। ਉੱਧਰ ਹਾਥੀ ਉੱਧਰ, ਹਲੀਨ ਉੱਧਰ।
ਖੇਡਣ ਡੀਆਂ ਜੇ?
ਹਾਂਜੀ ਵੀਰ ਜੀ।
ਆਜੋ, ਤੁਸੀਂ ਵੀ ਖੇਡੋ ਸਾਡੇ ਨਾਲ।
ਨਹੀਂ, ਮੈਂ ਤਾਂ ਨੀ ਗਾ ਖੇਡਣਾ, ਚੱਲ ਮੈਂ ਲਾਗੇ ਬਹਿ ਕੇ ਵੇਖ ਹੀ ਲੈਣਾ ਵਾ।
ਠੀਕ ਆ।
ਚਿੜੀ ਉੱਡ, ਕਾਂ ਉੱਡ, ਹਾਥੀ ਉੱਡ।
ਤੇ ਕਿਹੜੀ ਕਲਾਸ ਚੋਂ ਆ?
ਮੈਂ ਤੇ
ਤੇ ਕਿਹੜੇ ਸਕੂਲੇ ਆ?
Little Sagar Public School, Babbewali, Gurdaspur.
ਅੱਛਾ, ਤੇ ਫਸਟ ਹੋਣੀ ਹੁੰਦੀ ਆ?
ਹਾਂਜੀ।
ਤੇ ਗੁਰਲੀਨ ਤੂੰ?
ਮੈਂ ਫਸਟ।
ਤੇ ਤੁਸੀਂ ਇੱਕੋ ਸਕੂਲੇ ਜਾਂਦੀਆਂ ਜੇ?
ਹਾਂਜੀ।
ਹਾਂਜੀ।
ਅੱਛਾ, ਠੀਕ ਆ ਠੀਕ ਆ। ਚੱਲ ਖੇਡੋ, ਕੀ ਖੇਡਣ ਡੇ ਸੀਗੇ?
ਚਿੜੀ ਉੱਡ, ਕਾਂ ਉੱਡ, ਹਲੀਨ ਉੱਡ। ਚਲ ਆ ਰਹਿਣ ਦੇ, ਆ ਵਾਲਾ ਖੇਡਣਾ।
ਲੈ ਸ਼ੁਕਰ ਆ ਮਾਲਕਾ ਤੇਰਾ, ਹੈਂ। ਚੱਲ ਬੱਚੇ ਤੇ ਡਏ ਆ ਨਾ ਪਿਆਰ ਕਰਨ, ਚਲੋ ਜਿੱਦਾਂ ਬੱਚੇ ਡੈ ਪਏ ਆ ਸਾਡੇ ਨਾਲ ਪਿਆਰ ਕਰਨ, ਇਦਾਂ ਹੀ ਹੋ ਸਕਦਾ ਬੀਜੀ ਵੀ ਕਰਨ ਡੈ ਪਣ। ਹੌਲੀ ਹੌਲੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਭ ਕੁਝ ਠੀਕ ਕਰ ਦੇਣਾ ਵਾ। ਚੱਲ ਮਾਲਕਾ, ਮੇਰੀ ਧੀ ਨੂੰ ਭਰਾਵਾਂ ਦਾ ਪਿਆਰ ਮਿਲ ਗਿਆ, ਮੈਨੂੰ ਇੰਨੀ ਬੜੀ ਖੁਸ਼ੀ ਆ। ਚਲੋ ਕੋਈ ਨਹੀਂ, ਬੀਜੀ ਨੇ ਵੀ ਹੌਲੀ ਹੌਲੀ ਆਪੇ ਖਿੱਚ ਮਾਰਨ ਡੈ ਪਣਾ ਵਾ। ਕੋਈ ਨਹੀਂ, ਚੱਲ ਮਾਲਕ ਸੱਚੇ ਪਾਤਸ਼ਾਹ ਇਦਾਂ ਹੀ ਪਿਆਰ ਬਣਾਵੀਂ ਭੈਣ ਭਰਾਵਾਂ ਦਾ ਹੁਣ, ਤੇ ਇਦਾਂ ਹੀ ਮੇਰੀ ਧੀ ਹੱਸਦੀ ਰਵੇ। ਬੜੇ ਚਿਰ ਬਾਅਦ ਉਹਨੂੰ ਮੈਂ ਹੱਸਦੀ ਵੇਖਿਆ ਅੱਜ, ਇੰਨੀ ਖੁਸ਼ੀ ਹੋਣ ਡਈ ਆ ਨਾ ਮੇਰੇ ਮਨ ਨੂੰ, ਮੈਂ ਦੱਸ ਹੀ ਨਹੀਂ ਸਕਦੀ। ਚੱਲ ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਆ ਮਾਲਕਾ।
ਵੇਖ ਲਾ ਬੀਬੀ, ਧੀਆਂ ਘਰ ਦਾ ਸ਼ਿੰਗਾਰ ਹੁੰਦੀਆਂ ਹੀ ਹੈ, ਕਿੰਨੀਆਂ ਸੋਹਣੀਆਂ ਲੱਗਣ ਡੀਆਂ ਖੇਡਦੀਆਂ ਹੈ।
ਹੂੰ ਹੂੰ
ਵੇਖ ਲਾ ਕਿੰਨੀ ਰੌਣਕ ਵਾ ਘਰ ਦੇ ਵਿੱਚ।
ਰੌਣਕ ਤੇ ਪੁੱਤ ਹੁੰਦੀ ਆ ਧੀਆਂ ਨਾਲ, ਚਲੋ ਇਹ ਤੇ ਗੱਲ ਤੇਰੀ ਮੈਂ ਮੰਨਨੀ ਆ, ਪਰ ਇਹ ਆ ਨਾ ਵੀ ਧੀ ਪੁੱਤ ਨੂੰ ਪੁੱਤ ਕੁਛ ਨਾ ਕੁਛ ਅਕਲ ਵੀ ਆਉਣੀ ਚਾਹੀਦੀ ਆ ਕੋਈ ਕੰਮ ਧੰਦੇ ਦੀ, ਕਿਉਂ ਭਲਕੇ ਬੇਗਾਨੇ ਘਰ ਜਾਣਾ ਵਾ ਤੇ ਬੱਚਾ ਜਿੰਨਾ ਚਿਰ ਕੋਈ ਕੰਮ ਸਿੱਖੇਗਾ ਨਾ, ਕਰੂ ਕਿੱਦਾਂ?
ਹਾਂਜੀ ਹਾਂਜੀ। ਓਏ ਆਹੋ, ਇਹ ਤੇ ਗੱਲ ਤੇਰੀ ਬੀਬੀ ਠੀਕ ਹੈ, ਚੱਲ ਕੋਈ ਨਹੀਂ, ਅਜੇ ਬਥੇਰੀ ਉਮਰ ਵਾ, ਸਿੱਖ ਸੁੱਖ ਜਾਣਾ ਵਾ ਇਹਨਾਂ ਨੇ, ਕੋਈ ਨਹੀਂ। ਆਹ
ਫੇਰ ਵੀ ਆਪ ਨੂੰ ਵੀ ਲਾਗੇ ਸੁੱਖ ਹੋ ਜਾਂਦਾ ਵਾ, ਬੱਚਾ ਹੱਥ ਪੜੱਥੀ ਮਾੜਾ ਮੋਟਾ ਪਵਾਵੇ ਤੇ ਮਾਂ ਨੂੰ ਵੀ ਸੁੱਖ ਹੋ ਜਾਂਦਾ।
ਉਹ ਨਹੀਂ, ਹੁਣ ਨਾ ਗੰਢੇ ਗੁੰਡੇ ਕੱਢ ਦਿੰਦੀ ਇਹਨੂੰ ਮਾਂ ਆਪਣੀ ਨੂੰ।
ਅੱਛਾ।
ਉਹ ਪਹਿਲੇ ਵਾਲੇ ਕੰਮ ਸਾਰੇ ਗਏ ਆ ਇਹ ਹੁਣ।
ਅੱਛਾ।
ਆਹੋ, ਹੁਣ ਤੇ ਇੱਕ ਦਿਨ ਲੀੜੇ ਵੀ ਤਹਿਵਾਂ ਤੂਹਾਂ ਲਾ ਕੇ ਰੱਖਣ ਡਈ ਸੀ, ਆਹ ਮੇਰੇ ਵੀਰਾਂ ਦੇ ਆ, ਆਹ ਪਾਪਾ ਦੇ ਆ, ਆਹ ਮੰਮਾ ਦੇ ਆ।
ਆਹੋ ਚਲੋ। ਹੂੰ।
ਆਹੋ ਤੇ ਆਹ ਹਾਂ,
ਅੱਛਾ ਅੱਛਾ, ਠੀਕ ਆ, ਚਲੋ ਇਹ ਵੀ ਆ ਨਾ ਵੀ ਜੇ ਇੰਨਾ ਕਰਨ ਡਿਆ ਪਏ ਧੀ ਪੁੱਤ, ਥੋੜਾ ਥੋੜਾ ਕਰਨ ਡਿਆ ਪਏ ਨਾ, ਤੇ ਫੇਰ ਤੇ ਚਲੋ ਆਦਤ ਪੈ ਜਾਂਦੀ ਹੈ ਬੱਚੇ ਨੂੰ ਕੰਮ ਕਰਨ ਦੀ, ਨਹੀਂ ਤੇ ਬਸ ਖੇਡਣ ਦੀ ਖੇਡਣ ਦੀ।
ਉਹ ਮੈਂ ਵੀ ਉਹਨੂੰ, ਉਹ ਮੈਂ ਤੇ ਜੀਵਨ ਨੇ ਉਹੀ ਗੱਲ ਦੱਸੀ ਸੀ, ਮੈਂ ਕਿਹਾ ਪੜ੍ਹਾਈ ਆਪਣੇ ਥਾਂ ਵਾ ਤੇ ਜਿਹੜਾ ਧੀ ਪੁੱਤ ਹੱਥਾਂ ਦਾ ਸਚਾਰਾ ਵਾ ਨਾ, ਉਹਦੀ ਤੇ ਰੀਸ ਹੀ ਕੋਈ ਨੀ ਗੀ ਹੈਂ।
ਹਾਂ ਹਾਂ, ਬਸ ਬਸ ਤੂੰ ਆਪ ਇਹਨੂੰ ਉਹ ਗੱਲ ਇਹ ਗੱਲ ਉਹਨੂੰ ਕਿਹਾ ਕਰ ਜੀਵਨ ਨੂੰ ਵੀ ਥੋੜਾ ਥੋੜਾ ਕੁੜੀ ਨੂੰ ਕੰਮ ਲਾਇਆ ਕਰੇ।
ਆਹੋ, ਮੈਂ ਦੱਸੀ ਗੱਲ, ਮੈਂ ਕਿਹਾ ਮੇਰੀ ਸੁਣ ਲੈ ਗੱਲ, ਉਹ ਜਨਾਨੀ ਕਰ ਜਿਹੜੀ ਦਸਾਂ ਬੰਦੇ ਰੋਟੀ ਨਾ ਪਕਾ ਸਕੇ, ਠੀਕ ਨੀ?
ਰੋਟੀ ਨਾ ਪਕਾ ਸਕੇ, ਆਹੋ ਠੀਕ ਆ।
ਆ ਜਾ ਕੇ ਤੇ ਹੈਗੇ ਹੈਗੇ ਜ਼ਿਮੀਂਦਾਰ ਬੰਦੇ, ਬੰਦੇ ਬਾਹਰ ਵੀ ਲੱਗਣੇ, ਘਰ ਵੀ ਇੱਥੇ ਮਿਸਤਰੀ ਕਿਤੇ ਸੌ ਲੱਗ ਜਾਣ ਤੇ ਮੁੜ ਕੇ ਬੰਦਾ ਤੰਗ ਹੁੰਦਾ ਵਾ।
ਬਿਲਕੁਲ।
ਹੈਂ, ਮੈਂ ਬਗਾਨਾ ਧੰਨ ਵਾ, ਚਲੋ ਇੱਕ ਗੱਲ ਵੀ ਸਿੱਖਿਆ ਹੋਊਗਾ ਕੰਮ ਤੇ ਇਹਦੇ ਕੰਮ ਆਊ ਗੱਲ ਨੂੰ।
ਆਹ
ਮੈਂ ਲੋਕਾਂ ਮੁੜ ਕੇ ਫੇਰ ਗਾਲਾਂ ਤੈਨੂੰ ਕੱਢਣਾ ਵੀ ਮਾਂ ਨੇ ਕੀ ਸਿਖਾਲ ਕੇ ਘਲਾਇਆ ਤੈਨੂੰ।
ਉਹ ਤੇ ਗੱਲ ਮਾਵਾਂ ਨੂੰ ਹੀ ਪੁੱਤ ਗਾਲਾਂ ਕੱਢਦੀਆਂ ਹੁੰਦੀਆਂ ਬੇਗਾਨੀਆਂ, ਆਂਦੀਆਂ ਹੁੰਦੀਆਂ ਮਾਂ ਨੇ ਚੱਜ ਹੀ ਨਹੀਂ ਦੱਸਿਆ ਕੋਈ, ਹੈਂ ਮਾਂ ਨੇ ਖੇਡਣ ਹੀ ਡਾਹ ਛੱਡਿਆ ਤੇ ਪੜ੍ਹਨ ਡਾਹ ਛੱਡਿਆ, ਹੋਰ ਕੋਈ ਕੰਮ ਹੀ ਨਹੀਂ ਦੱਸਿਆ।
ਉਹੋ ਤੇ ਗੱਲ ਵਾ ਨਾ। ਬਿਲਕੁਲ ਬਿਲਕੁਲ ਬਿਲਕੁਲ। ਹਾਂ, ਓਏ ਆਹੋ ਗੱਲ ਤੈਨੂੰ ਮੈਂ ਸਮਝਾਉਣ ਡਿਆ ਵਾਂ।
ਆਹ
ਮੈਂ ਕਿਹਾ ਇਸ ਤਰ੍ਹਾਂ ਵਾ, ਪੜ੍ਹਾਈ ਦੇ ਨਾਲ ਨਾਲ ਹੀ ਬੰਦਾ ਹਰ ਇੱਕ ਕੰਮ ਦਾ ਕਾਰੀਗਰ ਹੋਵੇ ਨਾ ਤੇ ਇੱਜ਼ਤ ਉਹਦੀ ਹੁੰਦੀ ਹੈ ਜਿਹੜਾ ਧੀ ਪੁੱਤ ਕੰਮ ਕਰਦਾ ਵਾ, ਤੇ ਜਿਹਨੇ ਮੰਜੇ ਤੇ ਚੜ੍ਹ ਕੇ ਸਭ ਕੁਝ ਮੰਗਣਾ ਉਹਦੇ ਤੇ ਸਿਰ 'ਚ ਸੁਆਹ ਪੈਂਦੀ ਓ।
ਬਸ ਬਸ ਕੰਮ ਕਰਦਾ। ਉਹਨੂੰ ਤਾਂ ਕੋਈ ਕਵਾ ਕੇ ਖੁਸ਼ ਨਹੀਂ ਹੁੰਦਾ।
ਮੁੜ ਕੇ ਦੂਜੇ ਦਿਨ ਪੰਚਾਇਤ ਉੱਥੇ, ਦੂਜੇ ਦਿਨ ਪੰਚਾਇਤ ਉੱਥੇ, ਸਮਝਾਉਂਦੇ ਲੋਕੀ ਆਪਣੇ ਧੀ ਪੁੱਤ ਨੂੰ ਆਪ ਨਹੀਂ।
ਬਸ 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 ਇਹੋ ਗੱਲ ਹੁੰਦੀ ਓ ਫਿਰ।
ਹੈਂ, ਤੇ ਮੈਂ ਤਾਂ ਕਹਿਣ ਡਿਆ, ਮੈਂ ਕਿਹਾ ਇੱਥੇ ਪੰਜਾਂ ਸੱਤਾਂ ਪਿੰਡਾਂ 'ਚ ਸਾਡੀ ਇੱਜ਼ਤ ਵਾ, ਤੇ ਮੈਂ ਕਿਹਾ ਵੀ ਇੰਨਾ ਕੁ ਸਾਡੀ ਇੱਜ਼ਤ ਦਾ ਖਿਆਲ ਰੱਖੀ ਮੈਂ, ਠੀਕ ਨੀ?
ਆਹ ਨਹੀਂ ਠੀਕ ਆ ਗੱਲ।
ਤੇ ਮੈਂ ਕਿਹਾ ਇਹਨੂੰ ਨਾਲ ਨਾ ਕੰਮ ਆਪਣੇ ਲਾਇਆ ਕਰ, ਚਲੋ ਹਰ ਇੱਕ ਨੂੰ ਪਿਆਰੀ ਲੱਗਦਾ ਹਰ ਕੋਈ ਆਪਣਾ ਧੀ ਪੁੱਤ, ਠੀਕ ਨੀ? ਇਹ 'ਚ ਕਾਹਦੀ ਗੱਲ ਵਾ? ਮੈਂ ਵੀ ਇਹ ਕਿਹੜੀ ਹੁਣ ਕਿਤੇ ਉੱਪਰ ਹੀ ਆ, ਇਹ ਵੀ ਇਹ ਘਰ ਦੀ ਧੀ ਆ।
ਚਲੋ ਬੱਚੇ ਮਾੜੇ ਨੀ ਗੇ ਹੁੰਦੇ ਤੇ ਨਾ ਮਾੜੇ ਲੱਗਦੇ ਹੀ ਆ, ਪਰ ਬੱਚਿਆਂ ਨੂੰ ਅਕਲ ਤੇ ਦੱਸਣੀ ਪੈਂਦੀ ਆ ਨਾ।
ਆਹ ਹਾਂ, ਉਹੋ ਤੇ ਗੱਲ ਆ। ਓਏ ਉਹ ਤੇ ਬੀਬੀ ਮੈਂ ਤਾਂ ਨਾ ਉਹਨੂੰ ਉੱਦਣ ਨਾ ਮੈਂ ਵੇਖਣਾ, ਮੈਂ ਬੜਾ ਖੁਸ਼ ਹੁੰਦਾ ਵਾਂ।
ਆਹੋ। ਹੂੰ।
ਇੱਕ ਦਿਨ ਪ੍ਰੈਸ ਫੜ ਕੇ ਤੇ ਡਈ ਸੀ ਉਹਦੇ ਤੇ ਲੀੜੇ ਸਾਫ ਕਰਨ ਪ੍ਰੈਸ।
ਰਸ ਅੱਛਾ, ਚਲੋ ਫਿਰ ਤੇ ਚੰਗੀ ਗੱਲ ਆ।
ਆਹ ਇਹ ਆ ਵੀ ਚੱਲ ਮਾੜਾ ਮੋਟਾ ਹੱਥ ਫੜਾਤਾ ਨਾਲ ਪਾਉਣਾ ਵੀ, ਮੈਂ ਕਿਹਾ ਤੂੰ ਸੌਖੀ ਰਹਿ ਜਾਏਂਗੀ, ਠੀਕ ਨੀ?
ਹੋਰ ਨਾਲੇ ਮੁੰਡਿਆਂ ਦਾ ਵੀ ਚਲੋ ਉਧਰ ਉਧਰ ਹੀ ਮੋਹ ਪਿਆਰ ਵਧੇਗਾ ਤੇ ਭੈਣ ਦੇ ਨਾਲ ਚੰਗੀ ਰਹੇਗੀ ਕਰੇਗੀ ਤੇ।
ਆਹੋ, ਉਹੋ ਤੇ ਗੱਲ ਵਾ। ਉਹ ਬੀਬੀ ਪਹਿਲੋਂ ਨਾਲੋਂ ਦਿਨਾਂ ਰਾਤ ਦਾ ਫਰਕ ਪੈ ਗਿਆ ਵਾ।
ਅੱਛਾ।
ਹੁਣ ਤੇ ਵਿਚਾਰੇ ਭੈਣ ਭੈਣ ਕਰਦੇ ਫਿਰਦੇ ਆ, ਜਿਸ ਤਰ੍ਹਾਂ ਮਰਜ਼ੀ ਵੀ ਆ, ਹੁਣ ਰਾਤ ਨੂੰ ਪੜ੍ਹਾਉਂਦੇ ਵੀ ਉਹਨੂੰ।
ਚਲੋ ਚੰਗੀ ਗੱਲ ਆ ਪੁੱਤ, ਮਾੜੀ ਗੱਲ ਤਾਂ ਨਹੀਂ ਆਈ।
ਆਹੋ, ਤੇ ਉਹ ਜੀਵਨ ਇੱਕ ਵਾਰੀ ਕਾਹਲੀ ਪੈ ਗਈ, ਮੈਂ ਕਿਹਾ ਕਾਹਲਾ ਨਾ ਪੈ, ਇੱਦਾਂ ਕੋਈ ਗੱਲ ਕੱਖ ਨੀ ਗੀ, ਸਹੀ ਸਹੀ ਸਾਰਾ ਹੀ ਵਧੀਆ ਹੋ ਜਾਣਾ ਵਾ। ਹੈਂ, ਉਹੀ ਗੱਲ ਸਮਾਂ ਖਾਧਾ ਸਭ ਕੁਝ ਵਧੀਆ ਹੋ ਗਿਆ ਵਾ, ਕੋਈ ਗੱਲ ਨੀ ਗੀ।
ਆਹੋ। ਬਿਲਕੁਲ ਬਿਲਕੁਲ ਏਦਾਂ ਹੀ ਆ, ਏਦਾਂ ਹੀ ਆ, ਪਰ ਚਲੋ ਅਸੀਂ
ਆਹ ਤੇ ਬੀਬੀ ਇੱਕ ਤੈਨੂੰ ਮੈਂ ਦੱਸਾਂ ਗੱਲ, ਤੂੰ ਨਾ ਬਹੁਤੀ ਨੋਕ ਝੋਕ ਕਰਿਆ ਕਰ, ਕੋਈ ਗੱਲ ਨੀ ਗੀ, ਠੀਕ ਨੀ?
ਹੂੰ।
ਆਹੋ ਆਹ ਆਹ
ਮੈਂ ਪੁੱਤ ਇਸੇ ਕਰਕੇ ਕਰਨੀ ਆ, ਹੋਰ ਮੈਨੂੰ ਕਾਹਦੀ ਨੋਕ ਟੋਕ ਚੜੀ ਆ? ਮੈਂ ਤੇ ਇਹੋ ਆਨੀ ਆ ਵੀ ਚਲੋ ਧੀ ਪੁੱਤ ਨੂੰ ਥੋੜੀ ਬਹੁਤੀ ਅਕਲ ਦੱਸਣੀ ਚਾਹੀਦੀ ਆ।
ਓਏ ਆਹੋ, ਚੱਲ ਕੋਈ ਗੱਲ ਨਹੀਂ ਗੀ।
ਆਹੋ, ਧੀ ਪੁੱਤ ਨੂੰ ਅਕਲ ਦੱਸੀ ਕੰਮ ਆਉਂਦੀ ਆ।
ਆਹੋ, ਮੇਰੀ ਗੱਲ ਸੁਣ ਬੀਬੀ, ਠੰਡ ਹੋ ਗਈ, ਹਵਾ ਵਗਣ ਡਈ ਓ, ਤੇ ਜਾ ਕੇ ਨਾ ਪਾਣੀ ਗਰਮ ਹੋਇਆ ਈ ਓ, ਹੱਥ ਪੈਰ ਧੋ, ਮੂੰਹ ਧੋ ਕੇ ਤੇ ਬਿਸਤਰੇ 'ਚ ਵੜ ਜਾ ਜਾ ਕੇ।
ਹੂੰ। ਚਲੋ ਕੋਈ ਨਹੀਂ, ਹਾਂ ਵੜ ਜਾਂਦੀ ਆ।
ਆਹੋ ਆਹੋ, ਮੁੜ ਕੇ ਮੈਨੂੰ ਵਕਤ ਪਾਏਗੀ।
ਚਲੋ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਅੰਦਰ ਹੀ ਚੱਲੀ ਹਾਂ, ਬਹਿਣ ਲੱਗੀ ਹਾਂ ਅੰਦਰ ਹੀ ਰਜਾਈ 'ਚ ਹੀ।
ਹਾਂ
ਠੰਡ 'ਚ ਮੈਂ ਬਾਹਰ ਪੁੱਤ ਕੀ ਕਰਨਾ, ਕੰਮ ਕਰਨ ਵਾਲੀ ਨੇ ਆਪੇ ਕਰ ਲੈਣਾ ਵਾ।
ਜੀਵਨ ਫੁਲਕਾ ਛਕਣ ਡੇ ਜੇ?
ਹਾਂਜੀ।
ਅੱਛਾ ਅੱਛਾ। ਉਹ ਮੈਂ ਕਿਹਾ ਇਸ ਤਰ੍ਹਾਂ ਕਰਦੀ, ਮੈਨੂੰ ਵੀ ਦਿੰਦੀ ਆ ਫੁਲਕੇ ਦੋ ਤੇ ਮੈਂ ਵੀ ਜਾਣਾ ਮੁੜ ਕੇ ਸ਼ਹਿਰ ਨੂੰ, ਤੇ ਇਸ ਤਰ੍ਹਾਂ ਕਰੀ ਮੇਰੇ ਲਈ ਲੀੜੇ ਪ੍ਰੈਸ ਕਰਦੀ।
ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਡੀਕ ਡੀਕ ਕੇ ਨਾ ਫੇਰ ਰੋਟੀ ਪਾਈ ਆ, ਤੇ ਮੈਂ ਬੜੀ ਭੁੱਖ ਲੱਗੀ ਸੀਗੀ ਤੇ ਮੈਂ ਸੋਚਿਆ, ਮੈਂ ਕਿਹਾ ਪਤਾ ਨਹੀਂ ਤੁਸੀਂ ਲੇਟ ਨਾ ਹੋ ਜਾਓ, ਤੇ ਚੱਲ ਮੈਂ ਖਾ ਲੈਂਦੀ ਆ ਪਹਿਲਾਂ।
ਹਾਂ, ਉਹਨੇ ਲੇਟ ਨਹੀਂ, ਉਹ ਫਿਰ ਲੰਬੜਦਾਰ ਨੂੰ ਕਹਿਣਾ ਪੈਣਾ ਸੀ ਨਾਲ, ਤੇ ਉਹ ਕਹਿੰਦਾ ਚੱਲ ਮੈਂ ਚੱਲ ਪਊਂਗਾ।
ਅੱਛਾ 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 ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਹੁਣੇ ਤੁਹਾਡੇ ਕੱਪੜੇ ਪ੍ਰੈਸ ਕਰ ਦਿੰਦੀ ਆ।
ਮੈਂ ਚੱਲ ਚੱਲਦੇ ਗਿਆਰਾਂ ਕੁ ਵਜੇ ਨਾਲ ਹਨਾ, ਤੇ ਚੱਲ ਹਾਂ ਆਹੋ।
ਮੈਨੂੰ ਚੇਤਾ ਭੁੱਲ ਗਿਆ, ਮੈਂ ਤਾਂ ਨਿਆਣਿਆਂ ਦੀ ਯੂਨੀਫਾਰਮ ਪ੍ਰੈਸ ਕੀਤੀਆਂ ਸੀਗੀਆਂ ਤੇ ਤੁਹਾਡੀ ਕਰਨਾ ਚੇਤਾ ਭੁੱਲ ਗਿਆ ਮੈਨੂੰ।
ਹੂੰ ਹੂੰ। ਤੇ ਇਸ ਤਰ੍ਹਾਂ ਕੋਈ ਰਸੋਈ ਦਾ ਸਮਾਨ ਲਿਆਉਣ ਵਾਲਾ ਵਾ?
ਤੇ
ਜਾਣਾ ਤੇ ਮੈਂ ਹੈਗਾ ਹੀ ਸ਼ਹਿਰ, ਲੈ ਆਉਂਗਾ ਹੁੰਦਿਆਂ।
ਹੈਗਾ ਥੋੜਾ ਬਹੁਤਾ ਹੈਗਾ ਵਾ।
ਹੈਂ ਹੈਗਾ ਵਾ, ਚੱਲ ਠੀਕ ਹੈਂ।
ਏਦਾਂ ਕਰਦੇ ਆ, ਹੁਣ ਨਾ ਮੌਸਮ ਚੇਂਜ ਹੋਣ ਡਿਆ ਵਾ, ਤੇ ਏਦਾਂ ਕਰੋ ਵੀ ਸੈਰਸ ਹੁਣਾਂ ਨੂੰ ਨਾਲ ਖੜ ਕੇ ਨਾ ਤੇ ਕੱਪੜੇ ਲਿਆ ਦਿਓ ਵਧੀਆ ਵਧੀਆ ਨਾਲ।
ਆਹੋ। ਹੂੰ। ਉਹ ਚੱਲ ਤੁਸੀਂ ਵੀ ਨਾਲ ਹੀ ਜਾਣਾ ਵਾ। ਹੈਂ
ਮੇਰੀ ਗੱਲ ਸੁਣੋ ਹਾਂ, ਤੁਸੀਂ ਜਾ ਕੇ ਉਹਨਾਂ ਨੂੰ ਨਾਲ ਲਿਆ ਦਿਓ। ਆ ਬੱਚੇ ਵੱਡੇ ਹੋਏ ਹੁਣ ਆਪਣੇ ਮਨਪਸੰਦ ਦੇ ਲੈਂਦੇ ਆ।
ਉਹ ਮੇਰੀ ਉਹ ਮੇਰੀ ਪਹਿਲਾਂ ਗੱਲ ਸੁਣ, ਆਪਾਂ ਚਾਰੇ ਜਣੇ ਚਾਰ ਪੰਜ ਜਣੇ ਚੱਲਾਂਗੇ, ਨਾਲ ਬੇਟੀ ਨੂੰ ਲੈ ਜਾਂਗੇ। ਹੈਂ ਠੀਕ ਨੀ?
ਠੀਕ ਆ,
ਤੇ ਜੋ ਉਹਨੇ ਲੈਣਾ ਉਹਨੂੰ ਲੈ ਦਿਓ, ਜੋ ਇਹਨਾਂ ਲੈਣਾ ਇਹਨਾਂ ਨੂੰ ਲੈ ਦਿਓ, ਠੀਕ ਨੀ?
ਕੋਈ ਗੱਲ ਨਹੀਂ,
ਆਹੋ, ਇਸ ਤਰ੍ਹਾਂ ਹੀ ਹੁਣ ਜੇ ਤੁਸੀਂ ਨਹੀਂ ਵੇਖਣਾ ਤੇ ਫਿਰ ਕਿਹਨੇ ਵੇਖਣਾ ਹੈ? ਠੀਕ ਨੀ?
ਚਲੋ ਕੋਈ ਨਹੀਂ।
ਆਹੋ।
ਮੈਂ ਪਤਾ ਕੀ ਕਹਿਣ ਡਈ ਆ ਵੀ ਇਹ ਨਾ ਹੋਵੇ ਵੀ ਮਾਤਾ ਨਾਰਾਜ਼ ਹੋ ਜੇ ਵੇਖ ਕੇ ਵੀ ਆਪਣਾ ਟੱਬਰ ਲਈ ਫਿਰਦਾ ਵਾ ਤੇ ਮੈਨੂੰ ਪੁੱਛਿਆ ਹੀ ਨਹੀਂਗਾ।
ਹੈਂ
ਤੇ ਮੈਂ ਤੁਹਾਨੂੰ ਇਹੋ ਗੱਲ ਆਨੀ ਆ, ਤੁਸੀਂ ਲੈ ਜਾਓ ਸੈਰਸ ਹੁਣਾਂ ਨੂੰ ਨਾਲ, ਸੈਰਸ ਦੇ ਦੋਵੇਂ ਲੈ ਜਾਓ ਨਾਲ, ਉਹਨਾਂ ਨੂੰ ਲਿਆ ਦਿਓ ਤੇ ਇਹਦੇ ਗੁਰਲੀਨ ਦੇ ਕੱਪੜੇ ਵੇਖ ਕੇ ਉੱਥੋਂ ਲੈ ਆਇਓ ਆਪੇ ਹੀ। ਮੈਨੂੰ ਕੋਈ ਗੁੱਸਾ ਨਹੀਂਗਾ ਇਸ ਗੱਲ ਦਾ, ਕਿਉਂਕਿ ਜੇ ਮੰਮੀ ਦੇ ਗੱਲ ਵਿੱਚ ਇਹ ਗੱਲ ਆ ਗਈ ਨਾ ਦਿਲ ਵਿੱਚ ਵੀ ਇਹ ਆਪਣੇ ਘਰ ਵੱਲ ਧਿਆਨ ਦਾ ਹੋ ਗਿਆ, ਮਾਂ ਵੱਲ ਹੈ ਨਹੀਂਗਾ, ਤੇ ਫਿਰ ਕੰਮ ਖਰਾਬ ਹੋਣਾ ਜੇ।
ਮੇਰੀ ਨਹੀਂ ਮੇਰੀ ਗੱਲ ਸੁਣ, ਤੂੰ ਬਾਕੀ ਟੱਬਰ ਦਾ ਸੋਚੀ ਜਾਂਦੀ ਆ, ਤੂੰ ਮੈਨੂੰ ਆਪਣੀ ਇੱਕ ਵਾਰੀ ਨਹੀਂ ਕਿਹਾ ਵੀ ਮੈਨੂੰ ਸੂਟ ਚਾਹੀਦਾ ਵਾ। ਹੈਂ ਮੈਂ ਤੈਨੂੰ ਇਹ ਕਹਿਣ ਡਿਆ ਮੈਂ ਨਾਲ ਤੁਹਾਨੂੰ ਤੁਹਾਨੂੰ ਲੈ ਜਾਊਂਗਾ ਤੇ ਨਾਲ ਹੀ ਬੀਬੀ ਨੂੰ ਲੈ ਜਾਊਂਗਾ, ਤੇ ਜਾ ਕੇ ਜੋ ਹੈਗਾ ਮਨਪਸੰਦ ਦਾ ਚੀਜ਼ ਲੈ ਆਇਓ।
ਉਹ ਕੋਈ ਗੱਲ ਨਹੀਂ, ਬਥੇਰੇ ਸੂਟ ਆ ਮੇਰੇ ਕੋਲ, ਮੈਂ ਕਿੱਥੇ ਜਾਣ ਡਈ ਆ, ਕੋਈ ਗੱਲ ਨਹੀਂ,
ਉਹ ਮੇਰੀ ਕਮਲੀ ਗੱਲ ਸੁਣ ਲਾ, ਫੇਰੇ ਤਿੰਨ ਚਾਰ ਸੁੱਟੇ ਕਮਾਦ ਦੇ ਮਿਲ 'ਚ, ਠੀਕ ਨੀ? ਤੇ ਪੈਸੇ ਹੁਣ ਆਉਣ ਵਾਲੇ ਬਸ ਦਿਹਾੜੀ ਡੰਗੀ ਆ, ਤੇ ਸਾਰਾ ਕੰਮ ਮੈਂ ਨਿਬੇੜ ਦਾਂਗਾ ਹੁਣ ਇੱਕੋ ਵਾਰੀ, ਠੀਕ ਨੀ?
ਚਲੋ ਕੋਈ ਨਹੀਂ,
ਆਹੋ, ਇੱਕ ਲੈਣਾ, ਦੋ ਲੈਣਾ, ਤਿੰਨ ਲੈਣੇ, ਕੋਈ ਗੱਲ ਨਹੀਂ, ਮਾਤਾ ਨੂੰ ਜਿੰਨੇ ਕਹੋ ਤੂੰ ਸਵਾ ਦੀ।
ਜਿੱਦਾਂ ਤੁਸੀਂ ਕਰਨੀ ਆ ਨਾ ਕਰ ਲਓ, ਪਰ ਪਹਿਲਾਂ ਮਾਤਾ ਦੀ ਸਲਾਹ ਲੈ ਲਓ, ਠੀਕ ਹੈ ਨਾ?
ਆਹੋ, ਉਹ ਚੱਲ ਕੋਈ ਨਹੀਂ, ਮੇਰੀ ਸਲਾਹ ਹੀ ਸਲਾਹ ਵਾ, ਕੋਈ ਗੱਲ ਨਹੀਂ।
ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਦੋਵੇਂ ਬੱਚੇ ਨਾ ਗੁਰਲੀਨ ਨਾਲ ਬੜਾ ਪਿਆਰ ਕਰਦੇ ਆ, ਹੁਣ ਆਉਂਦੇ ਜਾਂਦੇ ਉਹਨੂੰ ਪੁੱਛਦੇ ਆ, ਉਹਨੂੰ ਪੜ੍ਹਾਉਂਦੇ ਆ, ਮੈਨੂੰ ਤੇ ਇੰਨੀ ਬੜੀ ਖੁਸ਼ੀ ਆ।
ਮੈਂ ਤੈਨੂੰ ਕੀ ਕਿਹਾ ਸੀ? ਮੈਂ ਕਿਹਾ ਤੂੰ ਮਾਤਾ ਨਾਲ ਵੇਖ ਕੇ ਨਾ ਦਿਲ ਥੋੜਾ ਕਰ, ਠੀਕ ਨਹੀਂ? ਹੁਣ ਇੱਕ ਬੰਦਾ ਥੋੜਾ ਜਿਹਾ ਇਸ ਤਰ੍ਹਾਂ ਹੋ ਜਾਏ, ਬਾਕੀ ਟੱਬਰ ਤਾਂ ਸਾਰਾ ਚੰਗਾ ਕਿ ਨਹੀਂ?
ਹੈਂ, ਵੇਖਿਆ ਹੁਣ ਕਿੰਨਾ ਫਰਕ ਪੈ ਗਿਆ ਵਾ। ਇਹ ਥੋੜ੍ਹਾ ਜਿਹਾ ਮਨ ਮਾਰਨਾ ਪੈਂਦਾ ਵਾ, ਜੇ ਹੁੰਦੇ ਆ ਕੇ ਨਾ ਸਭ ਕੁਝ ਹੁੰਦੇ ਸਭ ਕੁਝ ਠੀਕ ਹੋਏ ਤਾਂ ਵੀ ਨਹੀਂ ਜੀਵਨ ਗੱਲ ਬਣਦੀ, ਠੀਕ ਨਹੀਂ?
ਚਲੋ ਕੋਈ ਗੱਲ ਨਹੀਂ।
ਤੇ ਰਹੀ ਗੱਲ ਬੀਬੀ ਦੀ, ਉਹਦੀ ਕੋਈ ਗੱਲ ਨਹੀਂ, ਉਹ ਸਿਆਣਾ, ਉਹ ਤਾਂ ਸਮਝ ਲਿਆ ਕਰ ਵੀ ਕਿਹਾ ਤਾਂ ਵੀ ਠੀਕ ਆ ਬੀਬੀ, ਹਾਂਜੀ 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 ਕਰਤਾ ਤਾਂ ਵੀ ਠੀਕ ਹੈ, ਨਹੀਂ ਨਹੀਂ ਠੀਕ ਕੋਈ ਗੱਲ ਨਹੀਂ, ਕਿਉਂਕਿ ਸਿਆਣੇ ਬੰਦੇ ਨੇ ਕਹਿਣਾ ਹੀ ਹੁੰਦਾ ਵਾ।
ਚਲੋ ਕੋਈ ਗੱਲ ਨਹੀਂ।
ਆਹ ਹੈ ਨਹੀਂ ਗਾ ਤੇਰੇ ਹੁੰਦਾ ਮੈਨੂੰ ਫੋਨ ਦਿੰਦੀ ਤੇ ਜਾ ਕੇ ਪਾਣੀ ਵੇਚ, ਜਾ ਕੇ ਖਾਦ ਪਾਇਆ, ਜਾ ਉੱਥੇ ਫਲਾਣੇ ਨੇ ਆਹ ਕਰ ਲਿਆ, ਸਪਰੇਅ ਕਰ ਲਈ, ਉਹ ਕਰ ਲਿਆ, ਜੋ ਕਰ ਲਿਆ, ਤੂੰ ਘਰੇ ਬੈਠਾ ਉੱਥੇ ਉੱਥੇ ਬੈਠਾ। ਤੇ ਮੈਂ ਤੇ ਤੇਰੇ ਹੁੰਦੇ ਆਪ ਲਾਗੂ ਖਿੱਚ ਕੇ ਉੱਠ ਕੇ ਚੱਲ ਜਾਂਦਾ ਨਾ ਵੀ ਚੱਲ ਤੂੰ ਬੈਠੀ ਰਹਿ।
ਪਤਾ ਕੀ ਆ, ਮੈਨੂੰ ਉਹ ਨਹੀਂ ਗੁੱਸਾ ਆਉਂਦਾ ਵੀ ਮੈਨੂੰ ਕੁਛ ਕਹਿੰਦੇ ਆ, ਜਦੋਂ ਕੁੜੀ ਨੂੰ ਕੁਛ ਕਹਿੰਦੇ ਫਿਰ ਮੈਨੂੰ ਗੁੱਸਾ ਆਉਂਦਾ ਜੇ।
ਉਹ ਚੱਲ ਕੋਈ ਗੱਲ ਨਹੀਂ, ਏਡੀ ਨਹੀਂ ਗੱਲ ਕੋਈ ਹੁੰਦੀ। ਸਹੀ ਹੈ ਸਹੀ ਹੈ, ਜਿਸ ਤਰ੍ਹਾਂ ਹੁਣ ਸਾਰਾ ਕੰਮ ਸੈੱਟ ਹੋ ਗਿਆ, ਚੱਲ ਕਿਤੇ ਨਾ ਕਿਤੇ ਬੇਬੇ ਦੇ ਦਿਮਾਗ 'ਚ ਪੈ ਜਾਣੀ ਆ, ਚੱਲ ਕੋਈ ਗੱਲ ਨਹੀਂ, ਸਭ ਕੁਝ ਵਧੀਆ ਹੋ ਜਾਣਾ, ਠੀਕ ਆ। ਤੇ ਚੱਲ ਕੋਈ ਨਹੀਂ, ਰੋਟੀ ਪਾਣੀ ਖਾ ਕੇ ਨਾ ਉਹ ਕੰਮ ਕਰਦੀ ਫਿਰ। ਹੈਂ, ਆਹ
ਕਰ ਦਿੰਨੀ ਆ ਮੈਂ, ਕੋਈ ਨਹੀਂ, ਬਸ ਮੈਂ ਰੋਟੀ ਖਾ ਕੇ ਨਾ ਫਿਰ ਤੁਹਾਨੂੰ ਵੀ ਦਿੰਨੀ ਆ ਫੁਲਕਾ ਮੈਂ।
ਹੈਂ, ਚੱਲ ਠੀਕ ਆ, ਠੀਕ ਆ।
ਬਸ ਦੋ ਮਿੰਟ।
ਹਾਂ।